ਪਾਕਿਸਤਾਨ ਦੀ ਰਾਜਧਾਨੀ ਇਸਲਾਮਾਬਾਦ ਨੂੰ ਘੇਰਾ ਪੈ ਚੁੱਕਾ ਹੈ। ਇਸ ਵੇਲੇ ਦੀ ਵੱਡੀ ਖਬਰ ਮੈਂ ਤੁਹਾਨੂੰ ਦੱਸਣ ਲੱਗਾ, ਜਿਨ੍ਹਾਂ ਨੂੰ ਨਹੀਂ ਪਤਾ ਮੈਂ ਦੱਸ ਦਿੰਦਾ ਹੈ ਕਿ ਪਾਕਿਸਤਾਨ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਵਿਰੋਧ ਕੀਤੇ ਜਾਂਦੇ ਨੇ ਉੱਥੋਂ ਦੀ ਸਰਕਾਰ ਦੇ ਖਿਲਾਫ। ਜਿਹੜੇ ਪੀਟੀਆਈ Imran Khan ਦੀ ਪਾਰਟੀ ਆ, ਉਹਨਾਂ ਦੇ ਵਰਕਰਾਂ ਨੇ ਕਿਹਾ ਕਿ Imran Khan ਨੂੰ ਰਿਹਾ ਕੀਤਾ ਜਾਵੇ। ਪਿਛਲੇ ਇੱਕ ਸਾਲ ਤੋਂ ਉਹਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ, ਜਿਹਦੇ ਜਵਾਬ ਦੇ ਵਿੱਚ ਸਰਕਾਰ ਨੇ ਜਿੰਨੇ ਵੀ ਰਸਤੇ ਇਸਲਾਮਾਬਾਦ ਦੇ ਵੱਲ ਆਉਂਦੇ ਸੀ ਸਾਰੇ ਬਲੌਕ ਕਰ ਦਿੱਤੇ ਗਏ ਸੀ ਕੰਟੇਨਰਾਂ ਦੇ ਨਾਲ, ਜਿਹਦੇ ਜਵਾਬ ਦੇ ਵਿੱਚ ਜਿਹੜੇ ਉੱਥੋਂ ਦੇ ਲੋਕ ਆ ਉਹਨਾਂ ਨੇ ਪਾਸੇ ਕਰਤੇ ਜੀ। ਹੁਣ ਇੰਟਰਨੈਟ ਵੀ ਬੰਦ ਕੀਤਾ ਹੋਇਆ। ਇੱਥੋਂ ਤੱਕ ਕਿ ਜਿਹੜੀ ਪਾਕਿਸਤਾਨ ਦੀ ਸਰਕਾਰ ਆ ਉਹਨਾਂ ਨੇ ਫੌਜ ਵੀ ਤੈਨਾਤ ਕਰ ਦਿੱਤੀ ਗਈ ਆ, ਗੋਲੀ ਮਾਰਨ ਦੇ ਆਰਡਰ ਦਿੱਤੇ।
किसी भी खामोश करते हम नहीं जाना चाहते।
ਹੋਮ ਮਿਨਿਸਟਰ ਆ, ਉਹਦਾ ਤੁਸੀਂ ਬਿਆਨ ਸੁਣੋ, ਸਿੱਧੇ ਤੌਰ ਤੇ ਉਹਨੇ ਧਮਕੀ ਦਿੱਤੀ ਲੋਕਾਂ ਨੂੰ ਗੋਲੀ ਮਾਰਨ ਦੀ।
और ये अभी रेंजर्स के पास रेंजर्स के पाँच मिनट फायरिंग हो रही है तो मोहतरमा नज़र नहीं आएगा।
ਡਿਫੈਂਸ ਮਿਨਿਸਟਰ ਹੈ, ਉਹਨੇ ਕਿਹਾ ਕਿ ਜਿਹੜੇ ਪੀਟੀਆਈ ਦੇ ਲੀਡਰ ਆ ਉਹਨਾਂ ਦੇ ਨਾਲ ਗੱਲਬਾਤ ਹੋਈ ਆ, ਪਰ ਉਹਦਾ ਕੋਈ ਸਿੱਟਾ ਨਹੀਂ ਨਿਕਲਿਆ। ਜਿਹੜਾ ਵਿੱਤ ਮੰਤਰੀ ਉਹਨੇ ਕਿਹਾ ਕਿ ਇਸ ਬਲੌਕੇਡ ਦੇ ਨਾਲ ਪਾਕਿਸਤਾਨ ਦੀ ਇਕਨੋਮੀ ਨੂੰ ਹਰ ਰੋਜ਼ ਛੇ ਸੌ ਅੱਸੀ ਮਿਲੀਅਨ ਡਾਲਰ ਦਾ ਨੁਕਸਾਨ ਹੋਣ ਡਿਆ ਆ।
इस वक्त देखिए, छब्बीस नंबर कंटेनर्स हटा दिए गए हैं।
ਦੇਖੋ, ਇੰਨਾ ਕੁ ਤੇ ਆਈਡੀਆ ਹਰ ਕਿਸੇ ਨੂੰ ਹੈਗਾ ਕਿ Imran Khan ਹੈ ਉਹ ਇੱਕ ਰਾਜਨੀਤਿਕ ਕੈਦੀ ਹੈ, ਉਹਨੂੰ ਜਾਣਬੁੱਝ ਕੇ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਤਾਂ ਕਿ ਉਹ ਆਪਣੇ ਲੋਕਾਂ ਦੀ ਆਵਾਜ਼ ਨਾ ਚੱਕ ਸਕੇ।